ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਵੱਲੋਂ ਪੰਜਾਬ ਭਰ ਦੇ ਪੁਲਿਸ ਅਧਿਕਾਰੀਆਂ ਦੇ ਨਾਲ ਕੀਤੀ ਗਈ ਮੀਟਿੰਗ ਦੌਰਾਨ ਦਿਸ਼ਾ ਨਿਰਦੇਸ਼ਾਂ ਤੋਂ ਬਾਅਦ ਪੰਜਾਬ ਪੁਲਿਸ ਨੇ ਲਗਾਤਾਰ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਾਰਵਾਈ ਸ਼ੁਰੂ ਕੀਤੀ ਹੈ। ਤਾਂ ਵੱਖ-ਵੱਖ ਬਸਤੀਆਂ ਦੇ ਵਿੱਚ ਘਰਾਂ ਦੀ ਤਲਾਸ਼ੀ ਲਈ ਜਾ ਰਹੀ ਹੈ ਤੇ ਕਈ ਮਾੜੇ ਅਨਸਰ ਫੜੇ ਜਾ ਚੁੱਕੇ ਨੇ। ਤਾਂ ਉੱਥੇ ਜਾਣਕਾਰੀ ਦਿੰਦਿਆਂ ਡੀਆਈਜੀ ਇੰਦਰਬੀਰ ਸਿੰਘ ਨੇ ਦੱਸਿਆ ਹੈ ਕਿ ਡੀਜੀਪੀ ਅਤੇ ਪੰਜਾਬ ਮੁੱਖ ਮੰਤਰੀ ਦੇ ਦਿਸ਼ਾ ਨਿਰਦੇਸ਼ਾਂ ਤੇ ਅੱਜ ਮੋਗਾ ਜ਼ਿਲ੍ਹਾ ਦੇ ਵਿੱਚ ਛਾਪੇਮਾਰੀ ਕਰਕੇ ਵੱਡੀ ਮਾਤਰਾ 'ਚ ਨਸ਼ੀਲੇ ਪਦਾਰਥ ਬਰਾਮਦ ਕੀਤੇ ਗਏ ਨੇ। ਤੇ ਉੱਥੇ ਉਹਨਾਂ ਨੇ ਕਿਹਾ ਕਿ ਕਿਸੇ ਨੂੰ ਵੀ ਜਿਹੜਾ ਕਿ ਨਹੀਂ ਬਖਸ਼ਿਆ ਜਾਵੇਗਾ ਤੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਜੇਕਰ ਕੋਈ ਵੀ ਨਸ਼ਾ ਵੇਚਦਾ ਹੈ ਜਾਂ ਕਰਦਾ ਹੈ ਤਾਂ ਤੁਰੰਤ ਪੁਲਿਸ ਨੂੰ ਇਸ ਦੀ ਇਤਲਾਹ ਦਿੱਤੀ ਜਾਵੇ।
ਅੱਜ ਇੱਥੇ ਡਿਸਟ੍ਰਿਕਟ ਮੋਗਾ ਦੇ ਵਿੱਚ ਐਸਐਸਪੀ ਮੋਗਾ ਸ਼੍ਰੀ ਵਿਵੇਕ ਸੋਨੀ ਦੀ ਅਗਵਾਈ ਦੇ ਵਿੱਚ ਇਹਨਾਂ ਦੇ ਆਫੀਸਰਸ ਔਰ ਇਹਨਾਂ ਦੀ ਫੋਰਸ ਦੇ ਵੱਲੋਂ ਪੂਰੇ ਡਿਸਟ੍ਰਿਕਟ ਦੇ ਵਿੱਚ ਸਰਚ ਆਪਰੇਸ਼ਨ ਕੀਤਾ ਗਿਆ ਹੈ, ਜਿਹੜਾ ਕਿ ਹਜੇ ਵੀ ਜਾਰੀ ਹੈ। ਚਾਰਾਂ ਸਬ ਡਿਵੀਜ਼ਨਾਂ ਦੇ ਕੁੱਲ 10 ਲੋਕੇਸ਼ਨਸ ਦੇ ਉੱਤੇ ਇਹ ਆਪਰੇਸ਼ਨ ਕੰਡਕਟ ਕੀਤਾ ਜਾ ਰਿਹਾ, ਜਿਹਦੇ ਵਿੱਚ ਅਰਾਊਂਡ 7 ਗਜ਼ਟਡ ਆਫੀਸਰਸ, 30 ਦੇ ਕਰੀਬ ਐਸਐਚਓਜ਼ ਤੇ ਹੋਰ ਐਨਜੀਓਜ਼ ਤੇ 350 ਦੇ ਜਿਹੜੇ ਫੋਰਸ ਮੁਲਾਜ਼ਮ ਉਹ ਸ਼ਾਮਿਲ ਨੇ ਇਸ ਆਪਰੇਸ਼ਨ ਦੇ ਵਿੱਚ। ਬੜਾ ਥੋਰੋਲੀ ਜਿਹੜਾ ਸਰਚ ਕੀਤਾ ਜਾ ਰਿਹਾ ਘਰਾਂ ਨੂੰ ਔਰ ਉਹਨਾਂ ਇਲਾਕਿਆਂ ਨੂੰ ਜਿੱਥੇ ਕਿਤੇ ਵੀ ਡਰੱਗਸ ਦੇ ਮਿਲਣ ਦੀ ਜਾਂ ਡਰੱਗ ਜਿਹੜਾ ਵਪਾਰੀ ਨੇ ਜਾਂ ਡਰੱਗ ਟ੍ਰੈਫਿਕਰਸ ਨੇ, ਉਹਨਾਂ ਦੇ ਹੋਣ ਦੀ ਸੰਭਾਵਨਾ ਜਿਹੜੇ ਏਰੀਆ ਦੇ ਵਿੱਚ ਹੈ।
ਸਰ, ਕੁਝ ਮਿਲਿਆ ਵੀ ਹੈ ਇਸ ਸਰਚ ਦੇ ਦੌਰਾਨ?
ਜੀ, ਅੱਜ ਸਵੇਰ ਤੋਂ ਲੈ ਕੇ ਹੁਣ ਤੱਕ 3 FIR ਦਰਜ ਹੋਈਆਂ ਨੇ, 2 ਬੰਦੇ ਅਰੈਸਟ ਹੋਏ ਨੇ ਔਰ 20 ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਹਜੇ ਸਰਚ ਸਾਡੀ ਜਾਰੀ ਹੈ, ਆਪਰੇਸ਼ਨ ਚੱਲ ਰਿਹਾ ਹੈ ਤੇ ਸ਼ਾਮ ਤੱਕ ਉਮੀਦ ਹੈ ਵੀ ਹੋਰ ਵੀ ਰਿਕਵਰੀਜ਼ ਹੋਣਗੀਆਂ।
ਸਰ, ਪ੍ਰਾਪਰਟੀ ਅਟੈਚ ਕਰਨ ਦੀ ਵੀ ਗੱਲ ਕਹੀ ਜਾ ਰਹੀ ਸਰਕਾਰ ਵੱਲੋਂ।
ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਡਰੱਗ ਸਮਗਲਰਸ ਨੇ, ਉਹਨਾਂ ਦੀਆਂ ਆਲਰੇਡੀ ਪ੍ਰਾਪਰਟੀਜ਼ ਅਟੈਚਮੈਂਟ ਦੇ ਜਿਹੜਾ ਪ੍ਰੋਸੈਸ ਹੈ ਉਹ ਚੱਲ ਰਿਹਾ ਹੈ ਡਿਸਟ੍ਰਿਕਟ ਪੁਲਿਸ ਦੇ ਵੱਲੋਂ। ਹੋਰ ਵੀ ਜਿਹੜਾ ਕੋਈ ਇਸ ਤਰ੍ਹਾਂ ਦਾ ਸਾਹਮਣੇ ਆਏਗਾ ਜਿਹਦੇ ਵਿੱਚ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਹੋਏਗੀ, ਤਾਂ ਤੁਰੰਤ ਪ੍ਰਾਪਰਟੀ ਅਟੈਚਮੈਂਟ ਦੀਆਂ ਪ੍ਰੋਸੀਡਿੰਗਸ ਵੀ ਜਾਰੀ ਕੀਤੀਆਂ ਜਾਣਗੀਆਂ।